ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਦੇ ਸ਼ਾਪ ਵਲੌਗ ਵਿੱਚ ਤੁਹਾਡਾ ਸਵਾਗਤ ਆ। ਆਪਾਂ ਲਾਈਵ ਹੋਏ ਆ, ਲਾਈਵ ਨਹੀਂ, ਅੱਜ ਦੀ ਵੀਡੀਓ ਵਿੱਚ ਸ਼ਾਮਲ ਹੋਏ ਆ ਤੇ ਦਿਖਾਉਣੇ ਆ ਤੁਹਾਨੂੰ ਅੱਜ ਦੀਆਂ ਦੁਕਾਨ ਦੀਆਂ ਗਤੀਵਿਧੀਆਂ। ਵੀਡੀਓ ਨਾਲ ਜੁੜੇ ਰਹੋ। ਲਓ ਜੀ, ਪਹਿਲਾ ਕੰਮ ਮੈਂ ਕਰ ਰਿਹਾ ਸੀ, ਪਹਿਲਾਂ ਤੁਹਾਨੂੰ ਦਿਖਾ ਦਿੰਦੇ ਆ ਸਮਾਨ ਵੇਚਣ ਵਾਲੇ। ਦੇਖ ਸਕਦੇ ਹੋ ਸਮਾਨ ਵੇਚਣ ਵਾਲੇ। ਆਹ ਗਲੀ ਸਾਰਿਆਂ ਨੂੰ ਲੱਭਦੀ ਆ, ਤੁਹਾਨੂੰ ਦਿਖਾ ਦਿੰਦੇ ਆ। ਹੋਰ ਕਿਸੇ ਨੂੰ ਕੋਈ ਗਲੀ ਨਹੀਂ ਲੱਭਦੀ ਕਿ ਆਹੀ ਦੁਕਾਨ। ਆਹ ਮੇਰਾ ਕੰਮ ਸੀਗਾ ਜੀ। ਠੰਡੇ ਵੇਖੋ ਇੱਧਰ ਖਿੱਲਰੇ ਪਏ ਆ, ਇੱਕ ਇੱਧਰ ਆ। ਚਲੋ ਪੈਕਿੰਗ ਆ ਵੀ ਹੁਣ ਖਿੱਲਰਨਗੇ ਹੀ ਜਦੋਂ ਇਹਦੇ ਵਿੱਚੋਂ ਠੰਡੇ ਦੇਵਾਂਗੇ ਕਿਸੇ ਨੂੰ। ਤੇ ਮੈਂ ਕੀ ਕਰਨਾ ਹੁਣ, ਆ ਬਕਸੇ ਦੇ ਵਿੱਚ ਪਾ ਦਿੰਦੇ ਆ, ਬਕਸਾ ਰੱਖ ਦਾਂਗੇ ਉਹ ਉੱਥੇ ਸਾਹਮਣੇ ਦੂਜੇ ਬਕਸੇ ਦੇ ਕੋਲੇ। ਲਓ ਜੀ। ਲਓ ਜੀ, ਇਹ ਬਕਸਾ ਹੋ ਗਿਆ ਫੁੱਲ। ਇਹਦੇ ਨਾਲ ਐ ਹੋਊਗਾ ਬਈ ਇੱਥੇ ਜਗ੍ਹਾ ਜੀ ਬਚ ਜੂਗੀ। ਹੁਣ ਆਹ ਕੁਰਕੁਰੇ ਜੇ ਆ, ਇਹ ਵੀ ਹੈ ਥੋੜੇ ਹੁੰਦੇ ਆ, ਥਾਂ ਬਾਹਲਾ ਘੇਰਦੇ ਆ। ਦੇਖ ਸਕਦੇ ਹੋ ਇੱਥੇ ਬਣ ਗਈ ਸਪੇਸ। ਕੱਪੜਾ ਇੱਥੇ ਮਾੜਾ ਜਿਹਾ ਸਾਫ਼ ਕਰੀਏ ਇਹਨੂੰ। ਲਓ ਜੀ, ਸਾਫ਼ ਸਫਾਈ। ਪਹਿਲਾਂ ਥੋੜਾ ਸਾਫ਼ ਕਰ ਦਿੰਦੇ ਆ, ਫਿਰ ਬਾਕੀ ਕੰਮ ਕਰਾਂਗੇ। ਇਹ ਹੋ ਗਿਆ ਸੈੱਟ। ਆ ਜਦੋਂ ਫਰਿੱਜ ਖੋਲਦੇ ਆ, ਕੁਰਕੁਰੇ ਜੇ ਨਾਲ ਅੜਦੇ ਆ, ਕੁਰਕੁਰੇ ਜੇ ਊਂ ਭੁਰ ਜਾਂਦੇ ਆ। ਇਹ ਵੀ ਕੰਮ ਥੋੜਾ ਜਿਹਾ। ਇਹ ਇੱਥੇ ਇੱਕ ਟੰਗ ਦਿੰਦੇ ਆ ਪਹਿਲਾਂ ਹੀ। ਚਲੋ, ਇੱਕ ਤਾਂ ਟੰਗ ਗਿਆ ਆਹ ਵਾਲਾ। ਆ ਕਮੈਂਟ ਕਰਕੇ ਦੱਸਿਓ ਕਿਹੜਾ ਕਿਹੜਾ ਹਜੇ ਤੱਕ ਵੀ ਖਾਂਦਾ ਏ। ਪਹਿਲਾਂ 1-2 ਰੁਪਏ ਦੇ ਹੁੰਦੇ ਸੀ, ਹੁਣ ਹੋ ਗਏ 5 ਰੁਪਏ ਦੇ। ਵੇਖੋ, ਲਓ ਜੀ। ਬਾਈ ਜੀ, ਆਹ ਵਾਲੀ ਸਲੇਟ ਜੀ ਲਿਆਂਦੀ ਆ, ਬੋਰਡ, ਸਲੇਟ ਬੋਰਡ। ਇਹ ਕਾਹਦੇ ਵਾਸਤੇ ਲਿਆਂਦਾ, ਇਹ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ। ਆਹ ਪਾਸਾ ਹੋ ਗਿਆ ਜੀ ਮਾਰਕੇ ਵਾਸਤੇ, ਆਹ ਹੋ ਗਿਆ ਜਿਵੇਂ ਚਾਕ, ਅੱਜ ਆਪਣੇ ਕੋਲ ਚਾਕ ਪਿਆ, ਚਾਕ ਨਾਲ ਲਿਖਣ ਵਾਸਤੇ। ਤੇ ਆ ਗਿਆ ਬਈ, ਲਿਖ ਫਿਰ।
ਕੀ ਲਿਖਣਾ?
ਇੱਕ ਮਿੰਟ, ਗੱਤਾ ਇੱਥੇ ਰੱਖ ਲੈਂਦੇ ਆ, ਸਕ੍ਰੈਚ ਪੈ ਜਾਣਗੇ। ਇਹ ਹੈਗਾ ਜੀ ਇੱਥੇ ਮਤਲਬ ਲਿਖਣ ਵਾਸਤੇ, ਸਵਾਲ ਜਵਾਬ ਅਗਲੇ ਨੂੰ ਪੁੱਛਦੇ ਆ, ਕੋਈ ਵੀ ਜਨਰਲ ਨੌਲੇਜ ਦੇ ਫੇਸਬੁੱਕ ਤੇ ਪਾ ਦਈਦੇ ਆ, ਉਹ ਤੁਹਾਡੇ ਸਾਹਮਣੇ ਪੇਸ਼ ਕਰੀਦੇ ਆ। ਦੂਜੀ ਆਈਡੀ ਤੇ ਹੈਗੇ ਆ ਆਪਾਂ ਜਿਹੜੇ। ਹਾਂ, ਲਿਖਣਾ ਤੂੰ ਬਸ?
ਨਹੀਂ, ਬਸ ਕਹਿੰਦੇ ਲਿਖ ਦਿੰਦੇ ਆ।
ਖੜ ਜਾ ਇੱਕ ਮਿੰਟ, ਵੇਖ ਲੈਂਦੇ ਆ। ਇੱਥੇ ਆ। ਆਹ ਬਾਈ ਨੂੰ ਆਪਾਂ ਡਿਊਟੀ ਲਾਤਾ, ਦੇਖ ਸਕਦੇ ਹੋ ਤੁਸੀਂ। ਇਹ ਕਹਿੰਦਾ ਮੈਨੂੰ ਸ਼ੌਂਕ ਹੈਗਾ, ਮੈਂ ਕਿਹਾ ਚੱਲ ਕੋਈ ਨਹੀਂ, ਬਣਾ ਲਾ। ਆਹ ਚੀਜ਼ ਆ ਜਿਹੜੀ ਤੁਹਾਨੂੰ ਦਿਖਾ ਰਹੇ ਸੀਗੇ, ਸਵਾਲ ਜਵਾਬ ਜੇ ਪੁੱਛਦੇ ਹੁੰਦੇ ਆ, ਕਿਸੇ ਤਿੰਨ ਅੰਕਾਂ ਨੂੰ ਜੋੜੋ ਕਿ ਉੱਤਰ ਇੰਨਾ ਆਵੇ, ਤੇ ਫਿਰ ਜਿਹੜੇ ਜੀਨੀਅਸ ਹੋਣਗੇ ਉਹ ਕਮੈਂਟ ਕਰਨਗੇ ਵੀ ਹਾਂ ਆਹ ਉੱਤਰ 10 ਆਵੇ, ਉੱਤਰ 10। ਦੇਖ ਸਕਦੇ ਹੋ।
ਲੈ ਬਈ, ਹੁਣ ਲੈ।